ਕਹਿਣਗੇ ਆਹ ਕੀ ਕਰੀ ਜਾਂਦੇ, ਉਹਨਾਂ ਨੇ ਬਦਲ ਦੇਣਾ ਮੈਨੂੰ। ਅੱਜ ਉਹਨਾਂ ਨੇ ਡੀਜੀ ਮਾਣਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੁਆਰਾ 16 ਤਰੀਕ ਨੂੰ ਪੀਸੀ ਕਰਕੇ ਦੇਸ਼ ਦੇ ਵਿੱਚ ਆਮ ਚੋਣਾਂ ਦਾ ਐਲਾਨ ਕੀਤਾ ਗਿਆ ਸੀ। ਇਸ ਐਲਾਨ ਦੇ ਨਾਲ ਨਾਲ ਹੀ ਚੋਣ ਜਾਬਤਾ ਲਾਗੂ ਹੋ ਜਾਂਦਾ ਹੈ। ਭਾਵੇਂ ਕਿ ਪੰਜਾਬ ਦੇ ਵਿੱਚ ਵੋਟਾਂ 1 ਜੂਨ ਨੂੰ ਸੱਤਵੇਂ ਗੇੜ ਦੇ ਵਿੱਚ ਪੈਣੀਆਂ ਨੇ, ਪਰ ਚੋਣ ਜਾਬਤਾ ਸਾਡੇ 16 ਤਰੀਕ ਸ਼ਾਮ ਤੋਂ ਹੀ ਲੱਗ ਗਿਆ ਸੀ। ਇਹ ਚੋਣਾਂ ਦੇ ਵਿੱਚ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਚੋਣਾਂ ਸ਼ਾਂਤਮਈ, ਭੈ ਮੁਕਤ ਵਾਤਾਵਰਨ ਦੇ ਵਿੱਚ ਹੋਣ, ਜਿਹਦੇ ਲਈ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਚੋਣਾਂ ਦੇ ਵਿੱਚ ਕਿਸੇ ਵੀ ਬੰਦੇ ਕੋਲੇ ਹਥਿਆਰ ਨਾ ਹੋਵੇ। ਜਿਹੜੇ ਲਾਇਸੈਂਸਸ਼ੁਦਾ ਹਥਿਆਰ ਨੇ ਤਾਂ ਉਹਨਾਂ ਨੂੰ ਜਮ੍ਹਾਂ ਕਰਾਉਣ ਦੇ ਹੁਕਮ ਕੀਤੇ ਜਾਂਦੇ ਨੇ। ਅਸੀਂ ਵੀ ਮੋਗਾ ਜ਼ਿਲ੍ਹੇ ਦੇ ਵਿੱਚ 16 ਤਰੀਕ ਸ਼ਾਮ ਨੂੰ 144 ਦੇ ਹੁਕਮ ਇਹ ਦੇ ਦਿੱਤੇ ਗਏ ਸੀ ਕਿ ਸਾਰੇ ਲਾਇਸੈਂਸ ਧਾਰਕ ਆਪਣਾ ਅਸਲਾ ਨਜ਼ਦੀਕੀ ਥਾਣਿਆਂ ਦੇ ਵਿੱਚ ਜਾਂ ਗਨ ਹਾਊਸਿਸ ਦੇ ਵਿੱਚ ਜਮ੍ਹਾਂ ਕਰਵਾ ਦੇਣ। ਮੇਰੀ ਪੁਰਜ਼ੋਰ ਅਪੀਲ ਹੈ ਸਾਰੇ ਲਾਇਸੈਂਸ ਧਾਰਕਾਂ ਨੂੰ ਕਿ ਇਹਦੀ ਪਾਲਣਾ ਕਰੋ। ਜੇ ਕਿਸੇ ਨੂੰ ਜ਼ਰੂਰੀ ਹੁੰਦਾ ਤਾਂ ਆਪਣੇ ਨਾਲ ਰੱਖਣਾ, ਲਾਇਸੈਂਸ ਜਮ੍ਹਾਂ ਨਹੀਂ ਹੋਣਾ ਹੈ, ਕਾਰਨ ਹੁੰਦੇ ਆ ਉਸਦੇ, ਤਾਂ ਇੱਕ ਕਮੇਟੀ ਬਣੀ ਹੋਈ ਹੈ ਜਿਹਦੇ ਮੈਂਬਰਸ ਮੈਂ ਔਰ ਐਸਐਸਪੀ ਨੇ। ਉਸ ਕਮੇਟੀ ਕੋਲੇ ਤੁਸੀਂ ਦਰਖਾਸਤ ਦੇ ਸਕਦੇ ਹੋ, ਫਿਰ ਉੱਥੇ ਦੇਖਿਆ ਜਾਏਗਾ ਕਿ ਕੀ ਕਿਸੇ ਨੂੰ ਜ਼ਰੂਰਤ ਹੈ। ਇਹਨਾਂ ਹੁਕਮਾਂ ਦੇ ਵਿੱਚੋਂ ਸੁਰੱਖਿਆ ਫੋਰਸਾਂ, ਪੈਰਾਮਿਲਟਰੀ ਫੋਰਸਿਸ ਜਾਂ ਸਿਕਿਉਰਿਟੀ ਗਾਰਡਸ ਨੂੰ ਬਾਹਰ ਰੱਖਿਆ ਗਿਆ। ਤੇ ਮੈਂ ਫਿਰ ਦੁਬਾਰਾ ਸਾਰਿਆਂ ਨੂੰ ਬੇਨਤੀ ਕਰਦਾ ਕਿ ਚੋਣਾਂ ਨੂੰ ਸਫਲ ਬਣਾਉਣ ਦੇ ਲਈ, ਭੈ ਮੁਕਤ ਬਣਾਉਣ ਦੇ ਲਈ, ਤਾਂ ਕਿ ਸ਼ਾਂਤਮਈ ਵਾਤਾਵਰਨ ਰਹਿ ਸਕੇ, ਆਪਣੇ ਹਥਿਆਰ ਪੁਲਿਸ ਕੋਲੇ ਜਾਂ ਗਨ ਹਾਊਸਿਸ ਦੇ ਵਿੱਚ ਜਮ੍ਹਾਂ ਕਰਵਾਏ ਜਾਣ।
ਸਰ, ਇਹਦਾ ਕੋਈ ਟਾਈਮ ਪੀਰੀਅਡ ਵੀ ਦਿੱਤਾ ਵਾ ਇੰਨੇ ਚਿਰ 'ਚ ਜਮ੍ਹਾਂ ਕਰਾਉਣ ਦਾ?
ਬਿਲਕੁਲ ਜੀ, ਇਹ ਚੋਣ ਜਾਬਤਾ ਲੱਗਣ ਦੇ ਨਾਲ ਨਾਲ ਕੁਝ ਦਿਨਾਂ ਦੇ ਵਿੱਚ ਹੀ ਜਮ੍ਹਾਂ ਕਰਾਉਣੇ ਹੁੰਦੇ ਨੇ। ਜਿੰਨੀ ਜਲਦੀ ਹੋ ਸਕੇ ਜਮ੍ਹਾਂ ਕਰਵਾ ਦੇਣੇ ਚਾਹੀਦੇ ਆ। ਔਰ ਇਹ ਫਿਰ ਜਦੋਂ ਤੱਕ ਚੋਣ ਜਾਬਤਾ ਰਹੇਗਾ, ਜਿਵੇਂ 4 ਜੂਨ ਨੂੰ ਵੋਟਾਂ ਦੀ ਗਿਣਤੀ ਹੋਣੀ ਹੈ ਤੇ 6 ਜੂਨ ਤੱਕ ਚੋਣ ਜਾਬਤਾ ਲਾਗੂ ਰਹਿਣਾ, ਤਾਂ 6 ਜੂਨ ਤੱਕ ਇਹ ਹਥਿਆਰ ਉੱਥੇ ਜਮ੍ਹਾਂ ਰਹਿਣਗੇ।